ਜਦੋਂ ਲੋਕ ਜਨਮ ਦਿਨ ਮਨਾਉਂਦੇ ਨੇ ਤੇ ਜਨਮ ਦਿਨ ਮਨਾਉਣ ਸਮੇਂ, ਕੇਕ ਕੱਟਣ ਸਮੇਂ ਬਹੁਤ ਸਾਰੇ ਭੈਣ ਭਰਾ ਆਲੇ ਦੁਆਲੇ ਇਕੱਠੇ ਕਿਉਂ ਹੁੰਦੇ ਨੇ, ਉਹ ਤਾੜੀ ਕਿਉਂ ਮਾਰਦੇ ਨੇ? ਜੇ ਕੋਈ ਸਾਨੂੰ ਸਵਾਲ ਪੁੱਛ ਲਵੇ ਤੇ ਕੀ ਸਾਡੇ ਕੋਲ ਇਹਦਾ ਜਵਾਬ ਹੋਣਾ ਚਾਹੀਦਾ ਕਿ ਜਾਂ ਨਹੀਂ ਹੋਣਾ ਚਾਹੀਦਾ? ਜਾਂ ਸਾਈਂ ਇਹੋ ਇਕੱਲਾ ਕਹਿ ਦਈਏ ਜੀ ਇੱਦਾਂ ਕਰਦੇ ਨੇ ਲੋਕ, ਤਾੜੀ ਵੀ ਮਾਰਦੇ, ਆਲੇ ਦੁਆਲੇ ਇਕੱਠੇ ਵੀ ਹੁੰਦੇ ਨੇ। ਇਹ ਕਿਹੜੀ ਰਸਮ ਹੈ, ਇਹ ਕਿਉਂ ਹੋਂਦ 'ਚ ਆਈ? ਇਹ ਸਵਾਲ ਤਾਂ ਬਹੁਤ ਜ਼ਰੂਰੀ ਨੇ, ਕਿਉਂਕਿ ਮਨੁੱਖ ਤਾਂ ਬਹੁਤ ਸਾਰੀਆਂ ਰਸਮਾਂ ਜ਼ਿੰਦਗੀ 'ਚ ਕਰਦਾ ਆ। ਚਾਹੇ ਕਿਸੇ ਦੀ ਮੰਨ ਲਓ ਮੰਗਣੀ ਹੋਵੇ, ਸ਼ਾਦੀ ਹੋਵੇ ਜਾਂ ਕੁਛ ਵੀ ਹੋਵੇ, ਤਾਂ ਉਹਨਾਂ ਨੂੰ ਇੱਕ ਸਾਈਡ 'ਤੇ ਕਰ ਦਿੱਤਾ ਜਾਂਦਾ। ਭੈਣ ਭਰਾ ਜ਼ਰੂਰ ਲਾਗੇ ਹੁੰਦੇ ਨੇ, ਲੇਕਿਨ ਹਟਵੇਂ ਬੈਠੇ ਹੁੰਦੇ ਨੇ। ਉਹ ਤਾਂ ਉਦੋਂ ਵੱਡੀ ਰਸਮ ਤੇ ਕੋਈ ਨਹੀਂ ਹੈਗੀ, ਲੇਕਿਨ ਇੱਕ ਜਨਮ ਦਿਨ ਆ, ਚਾਹੇ ਉਹ ਬੱਚੇ ਦਾ ਹੋਵੇ, ਚਾਹੇ ਸੈਂਟਰ ਦੀ ਉਮਰ ਦਾ ਹੋਵੇ, ਚਾਹੇ ਬੁਢਾਪੇ ਦਾ ਹੋਵੇ, ਤਾਂ ਵੀ ਉਹਦੇ ਆਲੇ ਦੁਆਲੇ ਉਹਨਾਂ ਦੇ ਆਪਣੇ, ਖਾਸ ਕਰਕੇ ਆਪਣੇ ਪਰਿਵਾਰਕ ਮੈਂਬਰ ਹੁੰਦੇ ਨੇ ਜਾਂ ਰਿਸ਼ਤੇਦਾਰ ਹੁੰਦੇ ਨੇ ਜਾਂ ਬਹੁਤ ਨੇੜੇ ਦੇ ਹੀ ਲੋਕ ਹੁੰਦੇ ਨੇ। ਤਾਂ ਉਹ ਜਦੋਂ ਕੋਈ ਕੇਕ ਕੱਟਦਾ ਆ ਤਾਂ ਉਦੋਂ ਆਲੇ ਦੁਆਲੇ ਇਕੱਠੇ ਹੁੰਦੇ ਨੇ, ਤਾੜੀ ਮਾਰਦੇ ਨੇ। ਇਹ ਕਿੱਡਾ ਸੋਹਣਾ ਸਵਾਲ ਆ ਤੇ ਇਹਦਾ ਉੱਤਰ ਲੱਭਣਾ ਤੇ ਚਾਹੀਦਾ ਹੀ ਆ। ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਕੇਕ ਆ, ਇਹਦੀ ਖੋਜ ਜਿਹੜੀ ਆ ਰੋਮ ਰੋਮਨ ਜਾਂ ਗਰੀਸ ਜਿਹੜਾ ਦੇਸ਼ ਆ ਉਹਨਾਂ ਤੋਂ ਹੋਈ ਬਹੁਤ ਸਾਲ ਪਹਿਲਾਂ, ਅਤੇ ਉਦੋਂ ਜਿਹੜਾ ਸੀ ਕੇਕ ਹੋਰ ਕਿਸਮ ਦਾ ਹੁੰਦਾ ਸੀ, ਅੱਜ ਕੇਕ ਹੋਰ ਕਿਸਮ ਦਾ ਆ। ਇਹ ਤੁਹਾਡੇ ਵਰਗੇ ਭੈਣ ਭਰਾ ਚੰਗੀ ਤਰ੍ਹਾਂ ਜਾਣਦੇ ਨੇ। ਹੁਣ ਕਿਹਾ ਜਾਂਦਾ ਉਹਨਾਂ ਦੇ ਮੁਤਾਬਕ, ਉਹਨਾਂ ਦੇ ਜਿਹੜੇ ਗਰੀਸ ਜਾਂ ਰੋਮਨ ਦੇ ਲੋਕ ਸਨ, ਉਹਨਾਂ ਦੇ ਮੁਤਾਬਕ ਕੀ ਹੁੰਦਾ ਕਿ ਜਿਸ ਦਿਨ ਜਨਮ ਦਿਨ ਹੁੰਦਾ ਆ, ਕਿਉਂਕਿ ਇਹ ਜਿਹੜੀ ਕਲਚਰ ਆ ਇਹ ਤਾਂ ਪੱਛਮੀ ਕਲਚਰ ਹੀ ਆ ਨਾ, ਆਪਣੇ ਇੰਡੀਅਨ ਤਾਂ ਹੈ ਹੀ ਨਹੀਂ, ਯਾਨੀ ਕਿ ਆਪਣੇ ਪੰਜਾਬ ਦਾ ਜਾਂ ਪੰਜਾਬੀ ਲੋਕਾਂ ਦਾ ਕਲਚਰ ਨਹੀਂ ਹੈਗਾ, ਇਹ ਯੂਰਪੀਅਨ ਲੋਕਾਂ ਦਾ ਕਲਚਰ ਆ ਕਿ ਉਹ ਕੇਕ ਕੱਟਦੇ ਜਨਮ ਦਿਨ ਵਾਲੇ ਦਿਨ। ਉਹਨਾਂ ਦੇ ਮੁਤਾਬਿਕ ਕੀ ਹੁੰਦਾ ਕਿ ਇਸ ਦਿਨ ਜਿੱਦਣ ਜਨਮ ਦਿਨ ਹੁੰਦਾ, ਬਹੁਤ ਸਾਰੀਆਂ ਬਦਰੂਹਾਂ, ਯਾਨੀ ਕਿ ਸ਼ੈਤਾਨ ਵੀ ਉਹ ਕਹਿ ਸਕਦੇ ਆ, ਬਦਰੂਹਾਂ ਵੀ ਕਹਿ ਸਕਦੇ ਆ, ਕਿ ਉਸ ਬੰਦੇ 'ਤੇ ਹਮਲਾ ਕਰ ਸਕਦੀਆਂ ਨੇ, ਉਸ ਬੰਦੇ ਦੇ ਉੱਤੇ ਉਹਨੂੰ ਮਤਲਬ ਉਹਦੀ ਜਾਨ ਨੂੰ ਖਤਰਾ ਹੁੰਦਾ ਆ। ਇਸ ਕਰਕੇ ਉਹਦੀ ਰੱਖਿਆ ਕਰਨ ਦੇ ਲਈ, ਜਨਮ ਵਾਲੇ ਦਿਨ ਵਾਲੇ ਦਿਨ ਰੱਖਿਆ ਕਰਨ ਦੇ ਲਈ ਇੱਕ ਕੇਕ ਕੱਟਿਆ ਜਾਂਦਾ। ਜਿਹੜਾ ਕੇਕ ਆ ਇਹ ਵੀ ਜਿਹੜਾ ਗਰੀਸ ਆ ਜਾਂ ਰੋਮਨ ਆ, ਉਹਨਾਂ ਦੀ ਇੱਕ ਦੇਵੀ ਆ ਜਿਹਨੂੰ ਖੁਸ਼ ਕਰਨ ਦੇ ਲਈ ਉੱਥੇ ਮਿੱਠਾ ਭੇਟ ਕੀਤਾ ਜਾਂਦਾ ਸੀ। ਉਹਨੂੰ ਮੂੰਹ ਮਿੱਠਾ ਕਰਨ ਲਾ ਲਓ, ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੰਦਰ 'ਚ ਜਾਂਦੇ ਹਾਂ ਜਾਂ ਕਿਸੇ ਹੋਰ ਥਾਂ 'ਤੇ ਜਾਂਦੇ, ਜੋ ਸਾਡੀ ਇੱਛਾ ਹੁੰਦੀ ਆ, ਕੋਈ ਮਠਿਆਈ ਦਾ ਡੱਬਾ ਲੈ ਜਾਂਦਾ, ਕੋਈ ਲੱਡੂਆਂ ਦਾ ਡੱਬਾ ਲੈ ਜਾਂਦਾ, ਕੋਈ ਆਟਾ ਚੌਲ ਲੈ ਜਾਂਦਾ ਆ, ਕੋਈ ਹੋਰ ਦਾਲ ਲੈ ਜਾਂਦਾ ਹੈ, ਕੋਈ ਹੋਰ ਮਤਲਬ ਚੀਜ਼ ਲੈ ਜਾਂਦਾ ਆ, ਮਤਲਬ ਆਪਣੇ ਧਾਰਮਿਕ ਸਥਾਨ ਦੇ ਉੱਪਰ ਆਪਣੀ ਸ਼ਰਧਾ ਭਾਵਨਾ ਭੇਟ ਕਰਨ ਦੇ ਲਈ। ਇਸੇ ਤਰ੍ਹਾਂ ਹੀ ਜਿਹੜੇ ਰੋਮਨ ਲੋਕ ਸਨ ਜਾਂ ਗਰੀਸ ਦੇ ਲੋਕ ਸਨ, ਉਹ ਆਪਣੀ ਦੇਵੀ ਨੂੰ ਖੁਸ਼ ਕਰਨ ਦੇ ਲਈ, ਯਾਨੀ ਕਿ ਦੇਵੀ ਤੋਂ ਆਪਣੀ ਰੱਖਿਆ ਕਰਾਉਣ ਦੇ ਚੱਕਰ ਵਿੱਚ ਮਿੱਠੀ ਚੀਜ਼ ਉਹਨੂੰ ਭੇਟ ਕਰਦੇ ਸਨ। ਤਾਂ ਫਿਰ ਕੀ ਕਿਹਾ ਜਾਂਦਾ ਕਿ ਇਹ ਜਿਹੜੀਆਂ ਇਸ ਦਿਨ ਦੇ ਉੱਤੇ ਉਹਨਾਂ ਦਾ ਵਿਚਾਰ ਹੁੰਦਾ, ਜਿਸ ਇਨਸਾਨ ਦਾ ਜਨਮ ਦਿਨ ਆ ਉਹਨੇ ਮਤਲਬ ਉਹਨੂੰ ਭੇਟ ਕਰਨਾ ਹੁੰਦਾ ਸੀ ਦੇਵੀ ਨੂੰ। ਲੇਕਿਨ ਉਹ ਸਹਿ ਸਹਿ ਸਮਾਂ ਬਦਲਿਆ, ਵਿਚਾਰ ਬਦਲਿਆ, ਅੱਜ ਬਹੁਤ ਕੁਛ ਬਦਲ ਗਿਆ। ਇਸ ਕਰਕੇ ਜਦੋਂ ਕੇਕ ਕੱਟਦੇ ਨੇ ਕੇਕ ਕੱਟਣ ਦੇ ਸਮੇਂ ਆਪਣੇ ਭੈਣ ਭਰਾਵਾਂ ਨੂੰ ਆਲੇ ਦੁਆਲੇ ਕਰ ਲੈਂਦੇ ਸੀ, ਰਿਸ਼ਤੇਦਾਰਾਂ ਨੂੰ, ਤਾਂ ਕਿ ਜਿਹੜੀ ਬਦਰੂਹ ਆ ਉੱਤੇ ਬੰਦੇ ਤੇ ਹਮਲਾ ਨਾ ਕਰ ਸਕੇ ਜਿਹਦਾ ਜਨਮ ਦਿਨ ਆ। ਉਹਨਾਂ ਦੀ ਭਾਵਨਾ ਇਵੇਂ ਦੀ ਸੀ। ਤਾੜੀਆਂ ਮਾਰਨ ਦਾ ਮਤਲਬ ਹੁੰਦਾ ਸੀ ਕਿ ਉਹ ਡਰ ਕੇ ਦੂਰ ਚਲੀ ਜਾਵੇ, ਉਹਨਾਂ ਤੋਂ ਭੱਜ ਜਾਵੇ, ਯਾਨੀ ਕਿ ਡਰ ਦੇ ਨਾਲ ਬਦਰੂਹਾਂ ਦੂਰ ਚਲੇ ਜਾਣ ਤੇ ਸਾਰੇ ਪਰਿਵਾਰਕ ਮੈਂਬਰ ਅਸੀਸਾਂ ਦੇਣ। ਜਿਵੇਂ ਆਪਾਂ ਕਹਿੰਦੇ ਆ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਹਨਾ, ਆਪਾਂ ਆਪਣੇ ਸ਼ਬਦਾਂ 'ਚ ਬੋਲ ਦਿੰਦੇ ਜਿਵੇਂ ਜਿਵੇਂ ਕਿਸੇ ਨੂੰ ਲੱਗਦਾ ਆ। ਇਸ ਕਰਕੇ ਜਨਮ ਦਿਨ ਵਾਲੇ ਦਿਨ ਆਲੇ ਦੁਆਲੇ ਇਕੱਠੇ ਹੋਣਾ ਤੇ ਤਾੜੀਆਂ ਮਾਰਨ ਦਾ ਜਿਹੜਾ ਰਹੱਸ ਆ, ਉਹ ਬੜਾ ਹੀ ਵੱਖਰਾ ਜਿਹੀ ਕਿਸਮ ਦਾ ਸਾਹਮਣੇ ਆਉਂਦਾ ਸਾਡੇ ਕੋਲ। ਹੋ ਸਕਦਾ ਕਿਸੇ ਦੀ ਸੋਚ ਮੇਰੇ ਤੋਂ ਭਿੰਨ ਹੋਵੇ, ਕਿਸੇ ਦੇ ਵਿਚਾਰ ਮੇਰੇ ਤੋਂ ਵੱਖਰੇ ਹੋਣ, ਪਰ ਉਹ ਜ਼ਰੂਰ ਆਪਣੇ ਸਾਂਝੇ ਕਰੇ। ਆਖਰਕਾਰ ਕਿਉਂ? ਮਤਲਬ ਜੇ ਕਿਸੇ ਨੂੰ ਲੱਗਦਾ ਕਿ ਵੱਖਰੇ ਮੇਰੇ ਵਿਚਾਰ ਆ ਕਿਸੇ ਇਨਸਾਨ ਦੇ, ਤਾਂ ਉਹ ਜ਼ਰੂਰ ਸਾਂਝਾ ਕਰੇ। ਨਹੀਂ ਤਾਂ ਫਿਰ ਸਾਨੂੰ ਇਹ ਸੱਚ ਨੂੰ ਮੰਨ ਲੈਣਾ ਚਾਹੀਦਾ ਕਿ ਇਹ ਉਹ ਸੱਚ ਆ ਜਿਹੜਾ ਅਸੀਂ ਦੂਜਿਆਂ ਲੋਕਾਂ ਦਾ ਦੂਜਿਆਂ ਲੋਕਾਂ ਦਾ ਕਲਚਰ ਆਪਾਂ ਅਡੋਪਟ ਕਰ ਲਿਆ, ਦੂਜਿਆਂ ਲੋਕਾਂ ਦੀ ਸੋਚ ਕਰ ਲਈ। ਅੱਜ ਅਸੀਂ ਕੀ ਕਰਦੇ ਹਾਂ? ਕੇਕ ਨੂੰ ਖਾਣ ਦੀ ਥਾਂ ਸਾਡੇ ਕਈ ਲੋਕ ਇੱਕ ਦੂਜੇ ਦਾ ਮੂੰਹ ਲਬੇੜ ਦੇਣਗੇ, ਮੂੰਹ ਮਲ ਦੇਣਗੇ। ਇਹ ਕਿੱਡੀਆਂ ਬੇਵਕੂਫੀਆਂ ਤੇ ਭੱਦੀਆਂ ਗੱਲਾਂ, ਅਨਪੜ੍ਹਤਾ ਵਾਲੀਆਂ ਗੱਲਾਂ ਨੇ। ਜਿਹੜਾ ਮਿੱਠਾ ਆ ਮੰਨ ਲਓ ਜਾਂ ਮਿੱਠੀਆਂ ਚੀਜ਼ਾਂ ਨੇ, ਖਾਣ ਪੀਣ ਲਈ ਨੇ, ਨਾ ਕਿ ਵਿਖਾਵਾ ਕਰਨ ਲਈ, ਡਰਾਮਾ ਕਰਨ ਲਈ, ਬੇਵਕੂਫੀਆਂ ਕਰਨ ਲਈ। ਤੇ ਬੇਵਕੂਫ ਲੋਕ ਬੇਵਕੂਫੀਆਂ ਕਰਦੇ ਹੀ ਨੇ। ਐਵੇਂ ਕਿਸੇ ਦੇ ਮੂੰਹ ਤੇ ਮਲ ਦੇਣਾ, ਪਤਾ ਨਹੀਂ ਕਿਹੜੇ ਸ਼ਦਾਈ ਨੇ ਇੱਦਾਂ ਮਲ ਦਿੱਤਾ, ਲੋਕੀ ਉੱਦਾਂ ਹੀ ਮਲਣ ਲੱਗ ਪਏ। ਮੈਂ ਆਸ ਕਰਦਾ ਕਿ ਮੇਰੇ ਭੈਣ ਭਰਾ ਜ਼ਰੂਰ ਧਿਆਨ ਦੇਣ। ਇਹਦੋਂ ਅਪ ਕੁਝ ਹੋਰ ਵੀ ਸਵਾਲ ਹੈਗੇ ਨੇ, ਆਪਾਂ ਉਹ ਦੁਬਾਰਾ ਕਿਸੇ ਦਿਨ ਕਿਸੇ ਹੋਰ ਵੀਡੀਓ 'ਚ ਸਾਂਝੇ ਕਰਾਂਗੇ। ਅੱਜ ਇਹੋ ਹੀ ਸਵਾਲ ਸੀ ਕਿ ਕੇਕ ਕੱਟਣ ਸਮੇਂ ਆਲੇ ਦੁਆਲੇ ਲੋਕ ਕਿਉਂ ਹੁੰਦੇ ਨੇ, ਤਾੜੀਆਂ ਕਿਉਂ ਮਾਰਦੇ ਨੇ। ਉਹਨਾਂ ਦਾ ਇੱਕ ਆਪਣੀ ਦੇਵੀ ਨੂੰ ਖੁਸ਼ ਕਰਨ ਦਾ ਹੀ ਉਹਨਾਂ ਦੀ ਇੱਕ ਰਸਮ ਆ, ਇਹ ਉਹਨਾਂ ਦੀਆਂ ਭਾਵਨਾਵਾਂ ਨੇ। ਪਰ ਅੱਜ ਅਸੀਂ ਸਾਰੇ ਉਸੇ ਤਰ੍ਹਾਂ ਹੀ ਲੋਕ ਕਰੀ ਜਾ ਰਹੇ ਹਾਂ। ਸਾਨੂੰ ਇਸ ਗੱਲ ਦਾ ਨਹੀਂ ਪਤਾ ਅਸੀਂ ਤਾੜੀ ਕਿਉਂ ਮਾਰ ਰਹੇ ਹਾਂ, ਅਸੀਂ ਆਲੇ ਦੁਆਲੇ ਇਕੱਠੇ ਕਿਉਂ ਹੋ ਗਏ ਹਾਂ, ਅਸੀਂ ਹੈਪੀ ਬਰਥਡੇ ਕਿਉਂ ਬੋਲ ਰਹੇ ਹਾਂ। ਅਸੀਂ ਸਿਰਫ ਕਹਿੰਦੇ ਲੋਕ ਇੱਦਾਂ ਕਰਦੇ, ਆਪਾਂ ਵੀ ਕਰ ਲਿਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ ਤੇ ਆਪਣੇ ਕੀਮਤੀ ਵਿਚਾਰ ਵੀ ਦੇਣ, ਤਾਂ ਕਿ ਆਪਣਾ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਕਿ ਹਰ ਉਹ ਚੀਜ਼ ਤੱਕ ਜਾਇਆ ਜਾਵੇ, ਉਹ ਸੱਚ ਲੱਭਿਆ ਜਾਵੇ ਜਿਹੜੀਆਂ ਚੀਜ਼ਾਂ ਅਸੀਂ ਕਰਦੇ ਹਾਂ। ਕਈ ਵਾਰ ਅਸੀਂ ਉਹ ਕੰਮ ਤਾਂ ਕਰਦੇ ਹਾਂ, ਲੇਕਿਨ ਸਾਨੂੰ ਪਤਾ ਹੀ ਨਹੀਂ ਹੁੰਦਾ, ਅਸੀਂ ਕਰੀ ਜਾਂਦੇ ਬਸ। ਤੇ ਜੇ ਸਾਨੂੰ ਪੁੱਛ ਲਵੇ ਤੇ ਫਿਰ ਸਾਡੇ ਕੋਲ ਜਵਾਬ ਹੋਣਾ ਤਾਂ ਬਹੁਤ ਜ਼ਰੂਰੀ ਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।